ਸਤਿ ਸ੍ਰੀ ਅਕਾਲ।
ਦੇਖ ਬੜਾ ਪੈਂਦਾ ਪਾਣੀ ਦਾ।
ਬਾਬਾ ਸੁੱਖਾ ਸਿੰਘ ਸਰਹਾਲੀ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਪਰਸੋਂ ਰੋਜ਼ ਤੋਂ ਵੱਡੀ ਸੇਵਾ ਬੰਨ ਦਿੱਤੇ ਤੇ ਲਾ ਕੇ ਤੇ ਵੱਡੀਆਂ ਸੇਵਾ ਤੇ ਚੱਲ ਰਹੀਆਂ ਨੇ। ਅੱਛਾ, ਪੜ੍ਹਦੇ ਹੋਏ ਆ ਕਿੱਸਿਆਂ ਦੇ ਵਿੱਚ ਵੀ ਸਾਧੂ ਜੰਗਲਾਂ 'ਚ ਮੰਗਲ ਲਾ ਦਿੰਦੇ ਆ, ਆ ਪਰ ਆ ਅੱਖੀ ਵੇਖਦਾ ਬਾਕੀ ਸਾਧੂ ਨੂੰ ਜੰਗਲ 'ਚ ਮੰਗਲ ਲਾਦੇ ਆ ਜੀ। ਲੰਗਰ ਪ੍ਰਸਾਦਾ ਸਭ ਕੁਛ, ਚਾਹ ਪਕੌੜਿਆਂ ਦਾ ਲੰਗਰ ਚੱਲ ਰਿਹਾ। ਵੱਡੀਆਂ ਸੇਵਾਵਾਂ ਬਾਬਾ ਸੁੱਖਾ ਸਿੰਘ ਉੱਥੇ ਕੀਤੀਆਂ ਜਾ ਰਹੀਆਂ। ਅਸੀਂ ਧੰਨਵਾਦ ਕਰਦੇ ਮਹਾਂਪੁਰਸ਼ ਸੰਤ ਬਾਬਾ ਸੁੱਖਾ ਸਿੰਘ। ਉਹਨਾਂ ਨੂੰ ਅਪੀਲ ਕਰਦੇ ਹਾਂ ਸਾਰਿਆਂ ਨੂੰ, ਖਾਸ ਕਰਕੇ ਠਾਰ ਦੀ ਸੰਗਤ ਨੂੰ ਵੀ ਅਪੀਲ ਕਰਦੇ ਹਾਂ, ਵੱਧ ਤੋਂ ਵੱਧ ਬਾਬਾ ਜੀ ਦੇ ਨਾਲ ਬਾਬਾ ਜੀ ਨਾਲ ਸਹਿਯੋਗ ਦਈਏ ਤੇ ਆਪਾਂ ਆਪਣੇ ਬੰਨ ਨੂੰ ਤਗੜਿਆਂ ਕਾਮਯਾਬ ਕਰੀਏ।
ਕਿੰਨੇ ਦਿਨ ਚੱਲਿਆ ਸੇਵਾ ਚੱਲਦੀ ਨੂੰ, ਕਿੰਨੇ ਕੁ ਦਿਨ ਹੋਰ ਲੱਗ ਸਕਦੇ ਆ?
ਅੱਜ ਤੀਸਰਾ ਦਿਨ ਆ ਬਾਬਾ ਜੀ ਨਾਲ ਸੇਵਾ ਆਰੰਭੀ ਨੂੰ ਤੇ ਤਿੰਨ ਕੁ ਦਿਨ ਹੋਰ ਲੱਗ ਜਾਣਗੇ। ਬਾਬਾ ਜੀ ਬੰਨ ਦੀ ਪਜਾਈ ਕਰ ਰਹੇ ਨੇ ਤਿੰਨਾਂ ਦਿਨਾਂ ਜਿਹੜੀ ਬਹੁਤ ਵਧੀਆ। ਬਾਕੀ ਠਾਰ ਦੀ ਸੰਗਤ ਨੂੰ ਬੇਨਤੀ ਕਰਦੇ ਕਿ ਵੱਧ ਤੋਂ ਵੱਧ ਪਸ਼ੂ ਪਹੁੰਚੋ ਤੇ ਦੁੱਧ ਦੇ ਗੱਫੇ ਪਹੁੰਚਾਓ ਤੇ ਬਾਬਾ ਜੀ ਨਾਲ ਸੇਵਾ ਕਰੋ।
ਰਵਿੰਦਰ ਸਿੰਘ, ਛੋਟਾ ਨਾਂ ਸੋਨੂ ਹੈ। ਕਿ ਜੇ ਤੁਸੀਂ ਦਰਿਆ ਜਿਹੜੀ ਸ਼ਿੰਗਾਰ ਸਿੰਘ ਡੱਲੇ ਕੇ ਮੱਥੇ ਜਿਹੜੀ ਢਾਹ ਲੱਗੀ ਆ, ਇਹ ਪਾਣੀ ਦਾ ਵਹਾਅ ਜ਼ਿਆਦਾ ਤੇਜ਼ ਹੋਣ ਕਰਕੇ ਇੱਥੇ ਡੂੰਘਿਆਈ ਆ ਜਿਹੜੀ ਪਾਣੀ ਦੀ ਬਹੁਤ ਜ਼ਿਆਦਾ ਆ ਤੇ ਜਿਹੜੀ ਢਾਹ ਵਾ ਜੇ ਬਹੁਤ ਹੀ ਜ਼ਬਰਦਸਤ, ਜਿਹੜਾ ਖਤਰਾ ਬੰਨ ਨੂੰ ਬਹੁਤ ਸੇਵਾ ਇੱਥੇ ਚੱਲ ਰਹੀ ਆ। ਹੋਰ ਵੀ ਆਪਾਂ ਸੰਗਤ ਨੂੰ ਅਪੀਲ ਕਰਦੇ ਆ ਕਿ ਜਿੱਥੋਂ ਤੱਕ ਆਵਾਜ਼ ਪਹੁੰਚਦੀ ਆ, ਸੰਗਤ ਜਿੰਨੀ ਵੀ ਇੱਥੇ ਤੋੜੇ ਭਰ ਭਰ ਕੇ ਲਿਆ ਸਕਦੀ ਆ ਜਾਂ ਹੋਰ ਵੀ ਜਿਹੜੀ ਸੇਵਾ ਇੱਥੇ ਆਣ ਕੇ ਕਰ ਸਕਦੇ ਆ। ਰਾਤ ਨੂੰ ਵੀ ਜਿਹੜੀ ਆ ਤਕਰੀਬਨ ਕੋਈ ਇੱਕ ਵਜੇ ਤੱਕ ਜਿਹੜੀ ਸੇਵਾ ਇੱਥੇ ਰਾਤ ਵੀ ਚੱਲਦੀ ਰਹੀ ਸੀ ਤੇ ਅੱਗੇ ਵੀ ਇਦਾਂ ਹੀ ਚੱਲੇਗੀ। ਦਾ ਪ੍ਰਬੰਧ ਆ ਬਾਬਾ ਸੁੱਖਾ ਸਿੰਘ ਜੀ ਸਰਹਾਲੀ ਸਾਹਿਬ ਵਾਲੇ, ਉਹਨਾਂ ਵੱਲੋਂ ਸਾਹਮਣੇ ਜਿਹੜਾ ਇੱਥੇ ਲੰਗਰ ਜਿਹੜਾ ਉਹ ਚਲਾਇਆ ਜਾ ਰਿਹਾ ਆ। ਬਾਬਿਆਂ ਵੱਲੋਂ ਜਿਹੜਾ ਇੱਥੇ ਸੰਗਤ ਵੀ ਆ ਜਿਹੜੀ ਉਹ ਵੀ ਪਹੁੰਚਣੀ ਇੱਥੇ ਸ਼ੁਰੂ ਹੋ ਗਈ ਆ। ਸੰਗਤ ਜਿਹੜੀ ਇੱਥੇ ਸੇਵਾ ਕਰ ਰਹੀ ਆ, ਸ਼ੁਰੂ ਤੋਂ ਲੈ ਕੇ ਜਿੱਦਾਂ ਦਾ ਬੰਨ ਦੀ ਸੇਵਾ ਇੱਥੇ ਚੱਲ ਰਹੀ ਆ, ਬਾਬਾ ਜੀ ਦੀ ਸੰਗਤ ਇੱਥੇ ਬਹੁਤ ਹੀ ਪਹੁੰਚ ਰਹੀ ਆ। ਬਾਬਾ ਜੀ ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਹੋਰ ਵੀ ਸੰਗਤ ਦਾ ਜਿੰਨੇ ਵੀ ਇੱਥੇ ਵੀਰ ਪਹੁੰਚਿਆ, ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਆ। ਵੱਲੋਂ ਵੀ ਜਿੰਨੇ ਇੱਥੇ ਮਦਦ ਹੋ ਰਹੀ ਆ, ਕਰੇਟ ਭਰ ਭਰ ਕੇ ਜਿਹੜੇ ਇੱਥੇ ਕਰੇਟ ਭਰ ਕੇ ਸੰਗਤ ਸੁੱਟਦੀ ਆ, ਕਰੇਟ ਪਹੁੰਚਾਏ ਜਾ ਰਹੇ ਆ। ਪ੍ਰਸ਼ਾਸਨ ਵੀ ਇੱਥੇ ਜਿਹੜਾ ਵਾ ਉਹ ਪਹੁੰਚਿਆ ਹੋਇਆ ਵਾ। ਸਾਰਿਆਂ ਵੱਲੋਂ ਸਹਿਯੋਗ ਜਿੰਨਾ ਵਾ ਦਾ ਬੰਨ ਦਾ ਹੋ ਰਿਹਾ ਵਾ, ਪਰ ਆਪਾਂ ਫੇਰ ਵੀ ਅਪੀਲ ਕਰਦੇ ਆ ਕਿ ਜਿੰਨਾ ਜਲਦੀ ਇਹਨੂੰ ਹੁਣ ਰੋਕਿਆ ਜਾ ਸਕਦਾ ਵਾ, ਜਿੰਨੀ ਵੀ ਸੰਗਤ ਇੱਥੇ ਪਹੁੰਚ ਜੇ ਓਨੀ ਹੀ ਇੱਥੇ ਸੰਗਤ ਥੋੜੀ ਆ।
ਸਾਬਕਾ ਮੈਂਬਰ ਪੰਚਾਇਤ ਸਭਰਾ ਜੀ।
ਕੀ ਕਹਿਣਾ ਚਾਹੋਗੇ ਅੱਜ ਜਿਹੜਾ ਬੰਨ ਤੇ?
ਇਹ ਜੀ ਆਪਣਾ ਜੋ ਮਹਾਂਪੁਰਸ਼ਾਂ ਵੱਲੋਂ ਸੰਤ ਬਾਬਾ ਸੁੱਖਾ ਸਿੰਘ ਜੀ ਵੱਲੋਂ ਨਿਰੰਤਰ ਸੇਵਾ ਚੱਲ ਰਹੀ ਆ, ਇਹ ਲੰਗਰ ਮਹਾਂਪੁਰਸ਼ਾਂ ਵੱਲੋਂ ਲਗਾਇਆ ਗਿਆ ਵਾ। ਇਸ ਪਾਸੇ ਵੀ ਜਿਹੜਾ ਵਾ ਸਾਰਾ ਲੰਗਰ ਦਾ ਪ੍ਰਬੰਧ ਮਹਾਂਪੁਰਸ਼ਾਂ ਵੱਲੋਂ ਕੀਤਾ ਗਿਆ ਵਾ। ਇਹ ਤੀਜਾ ਦਿਨ ਹੋ ਗਿਆ, ਸੰਗਤ ਨੂੰ ਜਿਹੜਾ ਵਾ ਇਹ ਲੰਗਰ ਪਾਣੀ ਸਾਰੀ ਦਿਹਾੜੀ ਇੱਥੇ ਸ਼ਾਮ ਤੱਕ ਇੱਥੇ ਚੱਲਦਾ ਰਹਿੰਦਾ, ਰਾਤ ਤੱਕ ਇਤਨਾ ਹੀ ਇੰਨਾ ਯਤਨ ਚੱਲੀ ਜਾਂਦਾ ਵਾ। ਹੁਣ ਵੀ ਮਹਾਂਪੁਰਸ਼ਾਂ ਵੱਲੋਂ ਸੇਵਾ ਟਾਈਮ ਨਾਲ ਹੀ ਲੰਗਰ ਪਾਣੀ ਦਾ ਪ੍ਰਬੰਧ ਕਰ ਦਿੱਤਾ ਗਿਆ ਵਾ। ਜੋ ਦੋ ਹਜ਼ਾਰ ਤੇਈ ਦੇ ਵਿੱਚ ਮਹਾਂਪੁਰਸ਼ਾਂ ਵੱਲੋਂ ਬਹੁਤ ਵੱਡੀ ਸੇਵਾ ਕੀਤੀ ਗਈ ਸੀ ਇਸ ਬੰਨ ਤੇ, ਅੱਜ ਫਿਰ ਇੱਕ ਵਾਰ ਮਹਾਂਪੁਰਸ਼ਾਂ ਨੇ ਦੂਜੀ ਵਾਰ ਆਣ ਕੇ ਸੰਗਤ ਨੂੰ ਫਿਰ ਬੰਨ ਦੀ ਸੇਵਾ ਕੀਤੀ ਗਈ ਆ, ਨਾਲ ਲੰਗਰ ਪਾਣੀ ਦਾ ਨਾਲ ਚਲਾਇਆ ਜਾ ਰਿਹਾ ਹੈ। ਤੇ ਸੰਪਰਦਾ ਵੱਲੋਂ ਬਹੁਤ ਬਹੁਤ ਅਸੀਂ ਪਿੰਡ ਵਾਸੀ ਇਹਨਾਂ ਦਾ ਧੰਨਵਾਦ ਕਰਦੇ ਹਾਂ, ਪਿੰਡ ਵੱਲੋਂ ਜੋ ਸਾਡੇ ਮਹਾਂਪੁਰਸ਼ਾਂ ਨੇ ਧਿਆਨ ਕੇ ਸਾਡਾ ਦੂਸਰੀ ਵਾਰ ਫਿਰ ਹਰੇ ਬੰਨ ਦੀ ਰੱਖਿਆ ਕੀਤੀ ਇਹਨਾਂ ਜੀ। ਪਿੰਡ ਵਾਸੀ ਨੂੰ ਇਹੋ ਅਪੀਲ ਕਰਦੇ ਹਾਂ ਵੀ ਵੱਧ ਤੋਂ ਵੱਧ ਆਣ ਕੇ ਤੇ ਸੇਵਾ ਕਰੋ ਤੇ ਤੋੜੇ ਲਾਓ ਤੇ ਆਪਾਂ ਇਸ ਜਿਹੜਾ ਬੰਨ ਨਾ ਟੁੱਟਣ ਤੋਂ ਬਚਾਉਣਾ ਚਾਹੀਦਾ।
ਜੀ ਆਪਣਾ
ਅਹ ਗੁਰਸਾਹਿਬ ਸਿੰਘ ਜੀ, ਪਿੰਡ ਆਪਣਾ ਸਭਰਾ ਜੀ।
ਕਿਹੜਾ ਪਿੰਡ ਆ? ਕੀ ਕਹਿਣਾ ਚਾਹੋਗੇ ਅੱਜ ਬੰਨ ਤੇ ਜਿਹੜੀ ਸੇਵਾ ਹੈ?
ਇਹ ਸੇਵਾ ਜਿਹੜੀ ਮਹਾਂਪੁਰਸ਼ਾਂ ਵੱਲੋਂ ਇਹ ਨਾ ਇੱਥੇ ਜਦੋਂ ਬੰਨ ਟੁੱਟ ਲੱਗਾ ਸੀ ਤੇ ਚਾਰ ਫੁੱਟ ਰਹਿ ਗਿਆ ਸੀ ਬੰਨ, ਤੇ ਮਹਾਂਪੁਰਸ਼ਾਂ ਨੂੰ ਕਾਲ ਦਿੱਤੀ ਮਿਹਰ ਸਿੰਘ ਨੇ ਕਿ ਮਹਾਂਪੁਰਸ਼ੋ ਇਸ ਤਰ੍ਹਾਂ ਬੰਨ ਟੁੱਟ ਚੱਲਿਆ ਏ, ਤੇ ਅੱਧੇ ਘੰਟੇ ਦੇ ਵਿੱਚ ਹੀ ਮਹਾਂਪੁਰਸ਼ ਸੰਗਤ ਲਾ ਕੇ ਪਹੁੰਚ ਗਏ ਸੀ। ਉਹਨਾਂ ਦਾ ਅਸੀਂ ਦੇਣ ਨਹੀਂ ਦੇ ਸਕਦੇ ਪਿੰਡ ਵਾਲੇ। ਬਾਕੀ ਪਿੰਡ ਵਾਲਿਆਂ ਨੂੰ ਅਪੀਲ ਆ, ਤੁਸੀਂ ਵੀ ਵੱਧ ਚੜ੍ਹ ਕੇ ਇੱਥੇ ਆਓ, ਹਿੱਸਾ ਪਾਓ ਆਪਣੀ ਸੇਵਾ ਦੇ ਵਿੱਚ। ਬਾਕੀ ਦੋ ਹਜ਼ਾਰ ਤੇਈ ਦੇ ਵਿੱਚ ਤੁਹਾਨੂੰ ਪਤਾ ਹੀ ਆ ਐਡੀ ਵੱਡੀ ਹੜ੍ਹ ਪੀੜਤ ਕਿਸ ਤਰ੍ਹਾਂ ਕਿਸਾਨਾਂ ਦੀਆਂ ਗਾਵਾਂ ਵਿੱਚ ਮਰ ਗਈਆਂ, ਫਸਲ ਮਰ ਗਈ ਆ, ਤੇ ਮਹਾਂਪੁਰਖਾਂ ਦਾ ਹੀ ਦੇਣਾ ਨਹੀਂ ਦੇ ਸਕਦੇ ਜੀ। ਸੋਹਣੇ ਉਪਰਾਲੇ ਕੱਲ੍ਹ ਵੀ ਵੇਖੋ ਜੀ, ਉਹਨਾਂ ਨੇ ਕਿੱਡੇ ਲੰਗਰ ਲਾਏ ਆ, ਬ੍ਰੈਡ ਪਕੌੜੇ, ਚਾਹ ਦਾ, ਠੰਡੇ ਵੀ। ਜਿਹੜੀ ਸੰਗਤ ਸੇਵਾ ਕਰਨ ਦੀ ਗਰਮੀ ਦੇ ਵਿੱਚ ਸੰਤਾਲੀ ਡਿਗਰੀ ਟੈਂਪਰੇਚਰ ਦੇ ਵਿੱਚ ਸੰਗਤ ਸੇਵਾ ਕਰਦੀ ਸੀ, ਮਹਾਂਪੁਰਸ਼ਾਂ ਨੇ ਠੰਡੇ ਲਿਆ ਕੇ ਉਹਨਾਂ ਨੂੰ ਸੰਗਤਾਂ ਨੂੰ ਛਕਾਏ ਆ। ਬਹੁਤ ਕਿਰਪਾ ਜੀ ਉਹਨਾਂ ਦੀ ਮਹਾਂਪੁਰਖਾਂ ਦੀ। ਦੋ ਦਿਨ ਲੱਗਣਗੇ ਬਸ, ਦੋਵਾਂ ਦਿਨਾਂ 'ਚ ਵੱਜ ਜਾਣਾ ਜੀ। ਯੋਜਨਾ ਜਿਹੜੀਆਂ ਪ੍ਰਬੰਧ ਦੀ ਸਰਕਾਰ ਵੀ ਪ੍ਰਬੰਧ ਕਰਨ ਡਈ ਆ, ਪ੍ਰਸ਼ਾਸਨ ਵੀ ਆਇਆ, ਐਸਡੀਐਮ ਸਾਹਿਬ ਵੀ ਆਏ ਸੀ ਇੱਥੇ। ਉਹਨਾਂ ਫੁੱਲ ਅਹ ਆਪਾਂ ਨੂੰ ਜਿਹੜੀ ਚੀਜ਼ ਚਾਹੀਦੀ ਆ ਸਭ ਕੁਝ ਦੇ ਦਿੰਦੇ ਆ ਜੀ।
ਕੀ ਨਾਮ ਭਾਜੀ ਆਪਣੇ?
ਗੁਰਪ੍ਰੀਤ ਸਿੰਘ ਜੀ।
ਤੇ ਜਿਹੜੀ ਬੰਨ ਤੇ ਸੇਵਾ ਚੱਲ ਰਹੀ ਹੈ, ਕਿੰਨਾ ਵੱਲੋਂ ਚੱਲ ਰਹੀ ਹੈ ਤੇ ਪਿੰਡ ਵਾਸੀ ਕਿੰਨਾ ਕੁ ਸਹਿਯੋਗ ਪਾ ਰਹੇ ਆ?
ਇੱਦਾਂ ਹੀ ਸਭ ਤੋਂ ਪਹਿਲਾਂ ਤੇ ਅਸੀਂ ਧੰਨਵਾਦ ਕਰਦੇ ਹਾਂ ਸਰਹਾਲੀ ਸਾਹਿਬ ਸੰਪਰਦਾਇ ਬਾਬਾ ਸੁੱਖਾ ਸਿੰਘ ਹੁਣਾਂ ਦਾ, ਜਿਨ੍ਹਾਂ ਦੇ ਦਿਸ਼ਾ ਨਿਰਦੇਸ਼ ਔਰ ਉਹਨਾਂ ਦੇ ਜਿਹੜੇ ਜਿੰਨੀ ਵੀ ਸੰਗਤ ਆ ਉਹ ਬੜੇ ਤਤਪਰ ਹੋ ਕੇ ਲੱਗੇ ਆ। ਉਹਨਾਂ ਦੇ ਨਾਲ ਹੀ ਸਾਡੇ ਗੁਰਦੁਆਰਾ ਬਾਬਾ ਵੀਰ ਸਿੰਘ ਜੀ ਦੇ ਸੇਵਾਦਾਰ ਆ, ਉਹ ਵੀ ਸਾਰੀ ਸੰਗਤ ਨਗਰ ਦੀ ਹੋਰ ਬਹੁਤ ਸੰਗਤ ਜਿਹੜੀ ਲੱਗੀ ਆ, ਬੜੀ ਦੂਰਾਂ ਦੂਰਾਂ ਤੋਂ ਵੀ ਸਾਰੀ ਸੰਗਤ ਆ ਕੇ ਇਸ ਬੰਨ ਨੂੰ ਜਿਹੜਾ ਹੈ ਟੁੱਟ ਚੱਲਿਆ ਸੀ, ਇਹਨੂੰ ਮੰਨ ਲਓ ਬਚਾਉਣ ਦੀ ਕੋਸ਼ਿਸ਼ ਵਿੱਚ ਲੱਗੀ ਆ, ਕਰੇਟ ਭਰ ਭਰ ਲਾ ਰਹੀ ਆ, ਬੋਰੇ ਭਰ ਭਰ ਲਾ ਰਹੀ ਆ। ਅਸੀਂ ਉਹਨਾਂ ਸਾਰਿਆਂ ਦਾ ਧੰਨਵਾਦ ਕਰਦੇ ਹਾਂ ਸੰਗਤ ਦਾ, ਜਿਨ੍ਹਾਂ ਨੇ ਕਿਸੇ ਵੀ ਤਰੀਕੇ ਨਾਲ ਸਾਰਿਆਂ ਦਾ ਸਹਿਯੋਗ ਕੀਤਾ ਜੀ।
ਤੇ ਕੀ ਮੈਸੇਜ ਦੇਣਾ ਚਾਹੁੰਦੇ ਤੁਸੀਂ ਲੋਕਾਂ ਨੂੰ?
ਮੈਸੇਜ ਇਹੀ ਆ ਵੀ ਏਕਤਾ ਨਾਲ ਹੀ ਗੱਲ ਬਣਦੀ ਆ ਜੀ। ਇਹ ਜਿਹੜਾ ਆਫਤਾਂ, ਕੁਦਰਤੀ ਆਫਤਾਂ ਪੈਂਦੀਆਂ ਵਾ, ਇਹਨਾਂ ਲਈ ਨਿਪਟਣ ਲਈ ਆਪਾਂ ਨੂੰ ਸਾਰਿਆਂ ਨੂੰ ਇਕਮੁੱਠ ਹੋ ਕੇ ਤੇ ਇਹਨਾਂ ਨਾਲ ਮੰਨ ਲਓ ਵੀ ਨਜਿੱਠਣਾ ਚਾਹੀਦਾ ਵਾ। ਜਿਵੇਂ ਹੁਣ ਸੰਗਤ ਦੂਰਾਂ ਦੂਰਾਂ ਤੋਂ, ਉਹਨਾਂ ਦਾ ਕੋਈ ਵਾਹ ਵਾਸਤਾ ਵੀ ਨਹੀਂ ਇਹਨਾਂ ਚੀਜ਼ਾਂ ਨਾਲ, ਪਰ ਫਿਰ ਵੀ ਉਹ ਇੱਕ ਸੇਵਾ ਦੇ ਤੌਰ ਤੇ ਆਣ ਕੇ ਮੈਂ ਇਹ ਬੰਨ ਬੰਨ ਰਹੇ ਆ। ਜੇ ਕੋਈ ਨੁ- ਮੰਨ ਲਓ ਇਹਨੂੰ ਥੋੜਾ ਬਹੁਤ ਕੋਈ ਪ੍ਰੋਬਲਮ ਆ ਜਾਂਦੀ ਤਾਂ ਬੜਾ ਵੱਡਾ ਸਭਰਾ ਨਗਰ ਦਾ, ਹੋਰ ਲਾਗੇ ਲਾਗੇ ਜਿਹੜੇ ਪਿੰਡ ਸੀ ਉਹਨਾਂ ਦਾ ਬਹੁਤ ਸਾਰਾ ਨੁਕਸਾਨ ਹੋ ਜਾਣਾ ਸੀ।
ਪ੍ਰਸ਼ਾਸਨ ਦਾ ਕਿੱਦਾਂ ਦਾ ਸਹਿਯੋਗ ਰਿਹਾ?
ਪ੍ਰਸ਼ਾਸਨ ਦਾ ਜੀ ਪਹਿਲਾਂ ਤਾਂ ਨਹੀਂ ਸੀ, ਪਰ ਕੱਲ ਐਸਡੀਐਮ ਸਾਹਿਬ ਜਿਹੜੇ ਆਏ ਸੀ ਸ਼ਾਮੀ, ਪਰ ਉਹਨਾਂ ਬਹੁਤ ਹੀ ਸਟ੍ਰਿਕਟਲੀ ਇੰਸਟਰਕਸ਼ਨਸ ਦੇ ਕੇ ਜਿਹੜੇ ਜਿੰਨਾ ਡਰੇਨਜ ਵਿਭਾਗ ਆ, ਜਿੰਨੇ ਬਾਕੀ ਇਹਨਾਂ ਨਾਲ ਰਿਲੇਟਡ ਮਹਿਕਮੇ, ਉਹਨਾਂ ਨੂੰ ਕਹਿ ਕੇ ਹੁਣ ਇਸ ਟਾਈਮ ਵਧੀਆ ਚੱਲ ਰਿਹਾ।
ਮੇਰਾ ਨਾਮ ਗੁਰਚਰਨਪ੍ਰੀਤ ਸਿੰਘ ਜੀ।
ਅੱਜ ਜਿਹੜੀ ਬੰਨ ਤੇ ਸੇਵਾ ਚੱਲ ਰਹੀ ਆ, ਦੋ ਤਿੰਨ ਦਿਨ ਚੱਲੀ ਆ, ਤਾਂ ਕੀ ਕਹਿਣਾ ਚਾਹੋਗੇ ਇਹਦੇ ਬਾਰੇ?
ਇਹ ਜੀ ਕੁਛ ਸੋਲਾਂ ਤਰੀਕ ਨੂੰ ਸਾਡੇ ਪਿੰਡ ਦੇ ਬੰਨ ਦੇ ਨਾਲ ਢਾਹ ਲੱਗ ਗਈ, ਦਰਿਆ ਨੇ ਲਾਤੀ ਸੀ ਤੇ ਮੌਕੇ ਤੇ ਹੋਣ ਕਰਕੇ ਸੰਗਤ ਨੂੰ ਬੇਨਤੀ ਕੀਤੀ ਸੀ।
ਹਾਂਜੀ।
ਬਾਬਾ ਸੁੱਖਾ ਸਿੰਘ ਉਹਨਾਂ ਨੇ, ਸੰਪਰਦਾਇ ਨੇ, ਸਰਹਾਲੀ ਸਾਹਿਬ ਵਾਲਿਆਂ ਨੇ ਸੇਵਕ ਭੇਜੇ ਆ, ਉਹਨਾਂ ਦੇ ਨਾਲ ਸਹਿਯੋਗ ਕੀਤਾ ਪਿੰਡ ਦੀ ਸੰਗਤ ਨੇ, ਪ੍ਰਸ਼ਾਸਨ ਦਾ ਵੀ ਸਹਿਯੋਗ ਚੱਲ ਰਿਹਾ ਵਾ ਤੇ ਬੰਨ ਕੰਪਲੀਟ ਹੋ ਚੱਲਿਆ ਵਾ। ਜਿਹੜੀ ਜ਼ਿਆਦਾ ਢਾਹ ਲੱਗੀ ਹੋਈ ਸੀ ਉਹ ਦੂਰ ਹੋ ਚੱਲੀ ਆ, ਪਾਣੀ ਵੀ ਦਰਿਆ ਤੋਂ ਘਟ ਗਿਆ ਵਾ ਤੇ ਸਥਿਤੀ ਕੰਟਰੋਲ ਦੇ ਅੰਡਰ ਹੋ ਗਈ ਹੈ ਜੀ।
ਕਿੰਨੇ ਕੁ ਦਿਨ ਲੱਗੇ ਆ ਤੇ ਕਿੰਨੇ ਕੁ ਦਿਨ ਹੋਰ ਲੱਗਣਗੇ?
ਤਕਰੀਬਨ ਢਾਹ ਜਿਹੜੀ ਲੱਗੀ ਉਹ ਪੰਦਰਾਂ ਤਰੀਕ ਨੂੰ ਲੱਗੀ ਸੀ ਤੇ ਟੁੱਟਣ ਦਾ ਜ਼ਿਆਦਾ ਖਤਰਾ ਸੋਲਾਂ ਤਰੀਕ ਨੂੰ ਹੋਇਆ ਤੇ ਸੋਲਾਂ ਤਰੀਕ ਤੋਂ ਲਗਾਤਾਰ ਹੁਣ ਸੇਵਾ ਚੱਲ ਰਹੀ ਹੈ, ਅਜੇ ਤੱਕ ਚੱਲ ਰਹੀ ਆ, ਸ਼ਾਇਦ ਹੋ ਸਕਦਾ ਇੱਕ ਦਿਨ ਹੋਰ ਲੱਗ ਜੇ।
ਤਾਂ ਕੀ ਮੈਸੇਜ ਦੇਣਾ ਚਾਹੋਗੇ ਪਿੰਡ ਵਾਸੀਆਂ ਨੂੰ?
ਮੈਸੇਜ, ਵੱਧ ਤੋਂ ਵੱਧ ਸੇਵਾ ਸਾਨੂੰ ਕਰਨੀ ਚਾਹੀਦੀ ਆ। ਬਹੁਤ ਤਗੜੀ ਪ੍ਰੋਬਲਮ ਆ ਚੱਲੀ ਸੀ ਆਪਾਂ ਨੂੰ ਤੇ ਸੰਗਤ ਦਾ ਸਹਿਯੋਗ ਦੇ ਨਾਲ ਆਪਾਂ ਇਕਮੁੱਠ ਹੋ ਕੇ ਇਹ ਬੰਨ ਨੂੰ ਕੰਪਲੀਟ ਕਰ ਲਈਏ, ਇਹੀ ਸ- ਸੰਦੇਸ਼ ਹੈ ਜੀ ਮੇਰਾ।
ਦੇਖ ਬੰਨ ਦੀ।
ਉਸ ਵੇਲੇ ਮੌਕੇ ਤੇ ਕੁਝ ਵੀ ਨਹੀਂ ਹੈਗਾ ਸਾਡੇ ਤੋਂ, ਨਾ ਤਾਂ ਪ੍ਰਸ਼ਾਸਨ ਦਾ ਕੋਈ ਅਧਿਕਾਰੀ ਸੀ, ਨਾ ਸਾਡੇ ਕੋਲ ਕੋਈ ਤੋੜਾ ਸੀ, ਨਾ ਸਾਡੇ ਕੋਲ ਕੋਈ ਜਾਲ ਸੀਗਾ। ਤੇ ਜਦੋਂ ਬੰਨ ਟੁੱਟਣਾ ਚਾਲੂ ਹੋ ਗਿਆ ਸੀ, ਮੌਕੇ ਤੇ ਮੌਜੂਦ ਸਾਂ ਤੇ ਉਦੋਂ ਸਾਡੇ ਕੋਲ ਵ- ਸੰਪਰਦਾਇ ਸਰਹਾਲੀ ਸਾਹਿਬ ਵਾਲਿਆਂ ਦਾ ਸੇਵਕ ਭਾਈ ਮਿਹਰ ਸਿੰਘ ਖਲੋਤਾ ਸੀਗਾ। ਉਹਨੂੰ ਬਾਬਾ ਜੀ ਨੂੰ ਬੇਨਤੀ ਕੀਤੀ, ਬਾਬਾ ਜੀ ਆਏ ਨਾਲ ਪਿੰਡੋਂ ਅਸੀਂ ਅਨਾਊਂਸਮੈਂਟਾਂ ਕਰਵਾਈਆਂ, ਸੰਗਤ ਆਈ, ਸਾਰਿਆਂ ਨੇ ਆ ਕੇ ਲਗਾਤਾਰ ਆ ਕੇ ਸਹਿਯੋਗ ਦਿੱਤਾ ਤੇ ਜਿਹਦੇ ਨਾਲ ਅਸੀਂ ਬੰਨ ਨੂੰ ਕੰਟਰੋਲ ਕੀਤਾ। ਉਸ ਵੇਲੇ ਸਥਿਤੀ ਬਹੁਤ ਗੰਭੀਰ ਬਣੀ ਹੋਈ ਸੀ।
ਪ੍ਰਸ਼ਾਸਨ ਦਾ ਕਿਸ ਤਰ੍ਹਾਂ ਦਾ ਸਹਿਯੋਗ ਮਿਲਿਆ ਤੁਹਾਨੂੰ?
ਪ੍ਰਸ਼ਾਸਨ ਦਾ ਤਕਰੀਬਨ ਠੀਕ ਹੀ ਹੁਣ ਤੱਕ ਜੋ ਅਸੀਂ ਮੰਗ ਰਹੇ ਹਾਂ ਸਾਨੂੰ ਮਿਲ ਰਿਹਾ ਵਾ। ਪਹਿਲੇ ਦਿਨ ਤਾਂ ਨਹੀਂ ਸੀ ਇੰਨਾ, ਹੁਣ ਮਿਲ ਰਿਹਾ ਜੋ ਵੀ ਹੈਗਾ।
ਨਾ ਸਰ ਆਪਣੇ।
ਮੇਰਾ ਨਾਮ ਸਾਹਿਲ ਕੁਮਾਰ ਆ। ਮੈਂ ਇੱਥੇ ਕਾਰਜਕਾਰੀ ਇੰਜੀਨੀਅਰ ਐਜ਼ ਡਰੇਨੇਜ ਵਿਭਾਗ ਤੇ ਆਪਣਾ ਵਾਟਰ ਰਿਸੋਰਸਿਸ ਡਿਪਾਰਟਮੈਂਟ ਵੱਲੋਂ, ਤੇ ਇੱਥੇ ਸਭਰਾਂ ਸਭਰਾਂ ਆਪਣਾ ਪਿੰਡ ਹੈਗਾ ਲਾਗੇ, ਇੱਥੇ ਨਾਲ ਹੀ ਆਪਣਾ ਬੰਨ ਦੀ ਚੌਂਤੀ ਤੋਂ ਪੈਂਤੀ ਬੁਰਜੀ ਦੇ ਵਿੱਚ ਇੱਕ ਬੰਨ ਦੇ ਨਾਲ ਅੰਦਰਲੇ ਪਾਸੇ ਥੋੜ੍ਹੀ ਜਿਹੀ ਇਰੋਜ਼ਨ ਹੋਣੀ ਸ਼ੁਰੂ ਹੋਈ ਸੀ, ਜਿਹਨੂੰ ਪਹਿਲਾਂ ਅਸੀਂ ਨਰੇਗਾ ਦੀ ਲੇਬਰ ਨਾਲ ਈਸੀ ਬੈਗ ਲਾ ਕੇ ਸ਼ੁਰੂ ਕਰਤਾ ਸੀ ਤਿੰਨ ਚਾਰ ਦਿਨਾਂ ਪਹਿਲਾਂ। ਪਰ ਇੱਕ ਦਿਨ ਰਾਤ ਪਾਣੀ ਜਦੋਂ ਜ਼ਿਆਦਾ ਨੱਬੇ ਹਜ਼ਾਰ ਪਾਣੀ ਚੱਲਿਆ, ਨੱਬੇ ਹਜ਼ਾਰ ਪਾਣੀ ਚੱਲਣ ਦੇ ਨਾਲ ਨਾਲ ਦਾ ਕੰਢਾ ਥੋੜ੍ਹਾ ਜਿਹਾ ਇਰੋਜ਼ਨ ਹੋਣਾ ਸ਼ੁਰੂ ਕਰਤਾ। ਇਹਨਾਂ ਡਿਪਾਰਟਮੈਂਟ ਨੇ ਆਪਣੇ ਪਹਿਲੇ ਈਸੀ ਬੈਗਸ ਲੈ ਕੇ ਖਰੀਦੇ ਹੋਏ ਸਨ, ਈਸੀ ਬੈਗਸ, ਜੰਬੋ ਬੈਗਸ ਅਤੇ ਜਿਹੜੀ ਆਪਣੀ ਡਿਪਾਰਟਮੈਂਟ ਦੀ ਜਿਹੜੇ ਨਰੇਗਾ ਦੀ ਲੇਬਰ ਪਲੱਸ ਆਪਣੇ ਡਿਪਾਰਟਮੈਂਟ ਦੀ ਲੇਬਰ ਦੇ ਨਾਲ ਆਪਾਂ ਇਹਨਾਂ ਨੂੰ ਪਲੱਗ ਕਰਨਾ ਸਟਾਰਟ ਕਰਤਾ। ਉਸ ਉਸ ਤੋਂ ਬਾਅਦ ਕੀ ਆਪਾਂ ਇੱਥੇ ਆਪਣੇ ਕੋਲ ਈ ਸੀ ਬੈਗਸ ਪੂਰੇ ਅਵੇਲੇਬਲ ਸੀ, ਜੰਬੋ ਬੈਗਸ ਵੀ ਅਵੇਲੇਬਲ ਸੀ ਅਤੇ ਨਾਲੇ ਆਪਣੇ ਹੀ ਜਿਹੜੇ ਮਿੱਟੀ ਮਿੱਟੀ ਦ- ਮਿੱਟੀ ਦੇ ਨਾਲ ਜੰਬੋ ਬੈਗ, ਈਸੀ ਬੈਗ ਅਤੇ ਵਾਇਰ ਕ੍ਰੇਟਸ ਡਿਪਾਰਟਮੈਂਟ ਵੱਲੋਂ ਪ੍ਰੋਵਾਈਡ ਕਰਵਾਏ ਗਏ ਆ ਤੇ ਮੌਕੇ ਤੇ ਕੰਮ ਸ਼ੁਰੂ ਕਰਕੇ ਅਸੀਂ ਅਸੀਂ ਪੂਰੇ ਬੰਨ ਨੂੰ ਚੰਗੀ ਤਰ੍ਹਾਂ ਬਚਾ ਲਿਆ ਗਿਆ ਆ। ਇੱਥੇ ਹੁਣ ਬਿਲਕੁਲ ਕੰਟਰੋਲ ਹੈ ਸਥਿਤੀ। ਕਿਸੇ ਅੱਗੇ ਅੱਗੇ ਵੀ ਜੇ ਪਾਣੀ ਵੱਧਦਾ ਵੀ ਹੈ ਤੇ ਇੱਥੇ ਕੋਈ ਸਾਨੂੰ ਪ੍ਰੋਬਲਮ ਆਉਣ ਦੀ ਕੋਈ ਦਿੱਕਤ ਦਿੱਕਤ ਨਹੀਂ ਆਏਗੀ।
ਸਰ, ਕੁਝ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋਈਆਂ ਕਿ ਬੰਨ ਨੂੰ ਫਿਰ ਢਾਹ ਲੱਗ ਗਈ, ਉਹਦਾ ਸਰ ਕਿਸ ਤਰ੍ਹਾਂ ਹੈ?
ਹਾਂਜੀ। ਨਹੀਂ ਨਹੀਂ ਬੰਨ ਨੂੰ ਉੱਥੇ ਇੱਥੇ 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 ਕੋਈ ਵੀ ਢਾਹ ਇਸ ਟਾਈਮ ਨਹੀਂ ਲੱਗ ਰਹੀ, ਪੂਰਾ ਕੰਟਰੋਲ ਸਥਿਤੀ ਹੈਗੀ ਆ। ਅੱਜ ਇਹ ਜਿਹੜਾ ਕੰਮ ਚੱਲ ਰਿਹਾ ਹੈਗਾ, ਅੱਜ ਪੂਰੀ ਤਰ੍ਹਾਂ ਮੁਕੰਮਲ ਹੋ ਕਰ ਦਿੱਤਾ ਜਾਵੇਗਾ। ਇਹੋ ਜਿਹੀ ਕੋਈ ਇੱਥੇ ਪ੍ਰੋਬਲਮ ਨਹੀਂ ਹੈਗੀ। ਤੇ ਬਾਕੀ ਪਾਣੀ ਅ, ਦਰਿਆ ਦਾ ਪਾਣੀ ਹੁਣ ਸੱਤਰ ਹਜ਼ਾਰ ਤੋਂ ਤਿਹੱਤਰ ਹਜ਼ਾਰ ਦੇ ਵਿੱਚ ਚੱਲ ਰਿਹਾ ਹੈਗਾ ਆ ਤੇ ਬਿਲਕੁਲ ਕੰਟਰੋਲ ਸਥਿਤੀ ਹੈਗੀ ਆ।
ਮੇਰਾ ਨਾਮ ਜੀ ਕਵਲਜੀਤ ਸਿੰਘ ਲਾਲੀ।
ਇਹ ਕਿਹੜਾ ਪਿੰਡ ਆ?
ਮੇਰਾ ਪਿੰਡ ਸ਼ੇਰਪੁਰ ਸੱਦਾ ਜੀ, ਸੁਲਤਾਨਪੁਰ ਲੋਧੀ।
ਮੈਂ ਕੀ ਕਹਿਣਾ ਚਾਹੋਗੇ, ਬੰਨ ਦੇ ਪੁਰਾਣੇ ਬੰਨ ਤੇ ਪਹੁੰਚੇ ਹੋਏ ਸੇਵਾ ਕਰਨਾ?
ਬੰਨ ਦੇ ਜੀ ਵੇਖੋ, ਇੱਥੇ ਜਿਹੜੀ ਢਾਹ ਵਾ, ਇਹ ਪੱਕਾ ਬੰਨ, ਲੋਕਾਂ ਦੇ ਹਜ਼ਾਰਾਂ ਏਕੜ ਜ਼ਮੀਨ ਵਾ, ਕਈ ਪਿੰਡ ਇਹਦੇ ਚ ਆਉਂਦੇ ਆ। ਇਹ ਜਦੋਂ ਬੰਨ ਨੂੰ ਢਾਹ ਲੱਗੀ ਆ, ਉੱਥੋਂ ਸਾਡੇ ਸੇਵਾ ਚੱਲਣ ਡਈ ਸੀ ਬਾਬਾ ਸੁੱਖਾ ਸਿੰਘ ਜੀ, ਸੰਤ ਬਾਬਾ ਸੁੱਖਾ ਸਿੰਘ ਜੀ, ਕਾਰ ਸੇਵਾ ਸਰਹਾਲੀ ਸਾਹਿਬ ਮਹਾਂਪੁਰਖਾਂ ਦੀ ਸਾਰੀ ਸੰਗਤ ਉੱਥੇ ਹੀ। ਫਿਰ ਉਧਰੋਂ ਬਾਊਪੁਰ ਵਾਲਾ ਬੰਨ ਟੁੱਟਣ ਕਰਕੇ ਉਹ ਹੁਣ ਵੱਜ ਤੇ ਸਕਦਾ ਨਹੀਂ, ਕਿਉਂਕਿ ਪਾਣੀ ਬਹੁਤ ਜ਼ਿਆਦਾ ਵਾ, ਮਸ਼ੀਨਰੀ ਕੋਈ ਜਾ ਨਹੀਂ ਸਕਦੀ। ਫਿਰ ਸੰਗਤ ਦਵਾ ਦਵਾ ਇੱਥੇ ਆਈ, ਇਹਨੂੰ ਬਚਾ ਲਿਆ ਗਿਆ ਬਹੁਤ ਸ਼ਿੱਦਤ ਦੇ ਨਾਲ, ਕਿਉਂਕਿ ਬੰਨ ਦੇ ਸਾਰੇ ਜਿਹੜੇ ਪੈਰ ਆ ਉਹ ਨਿਕਲ ਚੁੱਕੇ ਆ। ਬੰਨ ਦੀ ਹਾਲਤ ਜਿਹੜੀ ਖਸਤਾ ਵਾ, ਪਰ ਇਹਦੀ ਸਾਰ ਜਿਹੜੀ ਆ ਉਹ ਜੇ ਮਹਾਂਪੁਰਖ ਵੇਲੇ ਸਿਰ ਨਾਮ ਦੇ ਸੰਗਤਾਂ ਨਾਲ ਦੀਆਂ ਆਹ ਤੋੜੇ ਕਰੇਟ ਇਸੇ ਤਰ੍ਹਾਂ ਨਾ ਸਿੱਟੇ ਜਾਂਦੇ ਤੇ ਇਹਨਾਂ ਦੇ ਹਜ਼ਾਰਾਂ ਏਕੜ ਦਾ ਨੁਕਸਾਨ ਤੇ ਮੁੜ ਕੇ ਆਪਾਂ ਸਿਰਫ ਲੋਕਾਂ ਨੂੰ ਇੱਕ ਭਰਵਾਸਾ ਹੀ ਦੇ ਸਕਦੇ ਹਾਂ, ਉਹਦੇ ਬਾਅਦ ਕੱਖ ਨਹੀਂ ਕਰ ਸਕਦੇ, ਕਿਉਂਕਿ ਇਹਦਾ ਐਡਾ ਨੁਕਸਾਨ ਜਿਹੜਾ ਹੋ ਜਾਣਾ, ਕਿਉਂਕਿ ਜ਼ਿਮੀਂਦਾਰ ਨੇ ਪੁੱਤਾਂ ਵਾਂਗ ਫਸਲ ਪਾਲੀ ਸੀ, ਉਹਦਾ ਨੁਕਸਾਨ ਅਕਹਿ ਤੇ ਸਹਿ ਸੀਗਾ। ਤੇ ਜਿਹੜੇ ਪਿਛਲੇ ਕਿਸਾਨਾਂ ਦਾ ਨੁਕਸਾਨ ਹੋਇਆ, ਜਿਵੇਂ ਪਿਛਲੇ ਪਹਿਲਾਂ ਡੋਬ ਕੇ ਗੇਟ ਲਾ ਕੇ ਹੁਣ ਅਗਲੇ ਡੋਬਣ ਦੀ ਤਿਆਰੀ ਹੋਈ ਹੈ। ਇਸ ਕਰਕੇ ਸਰਕਾਰ ਨੂੰ ਇਹ ਗੱਲ ਬੇਨਤੀ ਕਰਦੇ ਹਾਂ ਕਿ ਭਾਈ ਪਾਣੀ ਨਾਲੋਂ ਨਾਲ ਰਿਲੀਜ਼ ਕੀਤਾ ਜਾਵੇ ਤੇ ਜਿਹੜਾ ਕਿਸੇ ਦਾ ਵੀ ਕੋਈ ਜਾਨੀ ਮਾਲੀ ਨੁਕਸਾਨ ਨਾ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਉਦੋਂ ਦਾ ਮੋਰਚਾ ਇੱਥੇ ਆ ਜਦੋਂ ਦਾ ਬੰਨ ਨੂੰ ਦਿੱਕਤ ਆਈ ਆ। ਇੱਥੇ ਵੱਡੇ ਮੋਰਚੇ ਲੱਗਿਆ, ਇਲਾਕੇ ਦੀਆਂ ਸੰਗਤਾਂ ਲੱਗੀਆਂ, ਮਹਾਂਪੁਰਖ ਬਾਬਾ ਸੁੱਖਾ ਸਿੰਘ ਸਰਹਾਲੀ ਸਾਹਿਬ ਵਾਲੇ, ਉਹਨਾਂ ਦੇ ਜਿੰਨੀਆਂ ਵੀ ਮਤਲਬ ਰੱਬ ਦੀ ਕਿਰਪਾ ਸੰਗਤਾਂ ਬਾਬਾ ਸੁੱਖਾ ਸਿੰਘ ਨੇ ਵੀ ਪਹੁੰਚ ਰਹੀਆਂ ਵਾ। ਜੇ ਪਾਤਸ਼ਾਹ ਦੀ ਮਿਹਰ ਨਾਲ ਬਾਬੇ ਬਿਧੀ ਚੰਦ ਵੀ ਹੋਰ ਵੀ ਜਥੇਬੰਦੀਆਂ ਜਿਹੜੀਆਂ ਇੱਥੇ ਆ ਕੇ ਉਹਨਾਂ ਲੰਗਰ ਲਾਇਆ, ਸਾਰਿਆਂ ਦਾ ਧੰਨਵਾਦ ਕਰਦੇ ਆ। ਅਸੀਂ ਪੂਰੇ ਇਲਾਕੇ ਨੂੰ ਅਪੀਲ ਕਰਦੇ ਆ, ਬੇਨਤੀ ਕਰਦੇ ਆ, ਲਾਗੇ ਨਗਰਾਂ ਨੂੰ ਬੇਨਤੀ ਕਰਦੇ ਆ ਵੀ ਯਾਰ ਸਾਡਾ ਮਦਦ ਕਰਾਓ। ਇਹ ਕੋਈ ਇਕੱਲੇ ਸਾਰੇ ਬੰਦੇ ਦਾ ਕੰਮ ਨਹੀਂ ਆ, ਇਹ ਸੰਗਤਾਂ ਦਾ ਕੰਮ ਆ। ਆਹ ਟਾਈਮ ਤੇ ਪਾਣੀ ਬਹੁਤ ਜ਼ਿਆਦਾ ਜ਼ੋਰ ਪਾ ਰਿਹਾ ਇੱਥੇ, ਤੋੜੇ ਲੱਗਣ ਤੋਂ ਬਾਵਜੂਦ ਵੀ ਤੋੜੇ ਢਾਹ ਢਾਹ ਥੱਲੇ ਸੁੱਟਣ ਡਿਆ। ਉਹ ਸਾਡੀ ਅਪੀਲ ਆ, ਜਿਹੜੇ ਹਿਸਾਬ ਨਾਲ ਅਸੀਂ ਅੱਗੇ ਤੁਹਾਡੇ ਕੋਲ ਬੇਨਤੀ ਕੀਤੀ ਤੇ ਪੂਰੇ ਇਲਾਕੇ ਨੇ ਨਹੀਂ, ਪੂਰੇ ਪੰਜਾਬ ਨੇ ਇੱਥੇ ਆ ਕੇ ਬੰਨ ਬੰਨਿਆ ਸੀ। ਹੁਣ ਵੀ ਸਾਡੀ ਯਾਰ ਮਦਦ ਕਰੋ।
ਜਿਹੜਾ ਤੁਹਾਡਾ ਕੀਤਾ ਹੋਇਆ ਅਹਿਸਾਨ ਹੈ ਨਾ, ਉਹ ਕਿਤੇ ਵੀ ਨਹੀਂ ਭੁੱਲਦਾ। ਅਸੀਂ ਪਿੰਡ ਸਭਰਾ ਨੂੰ, ਕੋਟਬੁੱਢੇ ਨੂੰ, ਬਵੇ ਨੂੰ, ਜਿੰਨੇ ਵੀ ਲਾਗੇ ਲਾਗੇ ਪਿੰਡ ਹੈਗੇ ਆ ਨਾ, ਉਹ ਪਿੰਡ ਨੂੰ ਸਾਡੀ ਅਪੀਲ ਆ ਯਾਰ ਵੀ ਸਾਡੀ ਆ ਕੇ ਮਦਦ ਕਰੋ। ਤੁਹਾਡੀ ਮਦਦ ਕੀਤੀ ਹੋਈ ਸਿਰ ਮੱਥੇ ਪ੍ਰਵਾਨ ਆ। ਜੇ ਲੋਕਾਂ ਦੇ ਪਿੰਡ ਬਚਣਗੇ, ਜ਼ਮੀਨ ਢਹਿਣੋਂ ਬਚੂਗੀ ਤੇ ਬੜੀ ਤਗੜੀ ਗੱਲ ਆ। ਤੇ ਜਿਹੜੇ ਭਰਾ ਮੇਰੇ ਘਰੇ ਬੈਠੇ ਨੇ, ਉਹਨਾਂ ਨੂੰ ਭਰਾਵਾਂ ਨੂੰ ਮੇਰੀ ਬੇਨਤੀ ਆ ਵੀ ਜਿੱਥੇ ਮਹਾਂਪੁਰਖਾਂ ਦੀ ਸਿੱਖੀ ਸੇਵ ਆ ਕੇ ਸੇਵਾ ਕਰਨ ਦੇ ਆ ਨਾ, ਵੱਡੇ ਵੱਡੇ ਜਥੇਬੰਦੀਆਂ ਇੱਥੇ ਆ ਕੇ ਲੱਗੀਆਂ ਤੇ ਆਪਣਾ ਵੀ ਫਰਜ਼ ਬਣਦਾ ਵੀ ਆਪਣਾ ਆਪਦੇ ਘਰੋਂ ਸੰਦ ਲੈ ਕੇ, ਕਹੀਆਂ ਲੈ ਕੇ, ਬਾਟੇ ਲੈ ਕੇ, ਤੋੜੇ ਲੈ ਕੇ ਇੱਥੇ ਥੋੜਾ ਥੋੜਾ ਯੋਗਦਾਨ ਜਿਹੜਾ ਜ਼ਰੂਰੀ ਪਾਓ। ਤੇ ਨਾਲ ਹੀ ਮੇਰੀ ਸਰਕਾਰ ਨੂੰ ਬੇਨਤੀ ਹੈ ਗੱਲ ਦੀ ਵੀ ਆਪਦਾ ਪੂਰਾ ਤਾਲਾ ਬੱਲਾ ਪੂਰਾ ਤਿਆਰ ਰੱਖੋ, ਕਿਸੇ ਕੋਲੋਂ ਦੁੱਖ ਨਾ ਹੋਵੇ। ਜਿੱਥੇ ਮਹਾਂਪੁਰਖਾਂ ਦੇ ਏਡੇ ਵੱਡੇ ਵੱਡੇ ਜੋੜ ਮੇਲੇ ਉੱਥੇ ਲੱਗੇ ਆ, ਲੰਗਰ ਚੱਲਣ ਦਾ ਆ, ਸਰਦਾਈਆਂ ਦੇ ਰਗੜੇ ਲੱਗਣ ਦਾ ਆ, ਮਹਾਰਾਜ ਨੂੰ ਯਾਦ ਕੀਤਾ ਜਾਂਦਾ ਜਾਂਦਾ ਸੱਚੇ ਪਾਤਸ਼ਾਹ ਅਰਦਾਸ ਕਰਕੇ ਮਹਾਂ ਬਾਬੇ ਸੁੱਖਾਂ ਦੇ ਸੇਵਾਦਾਰ ਇੱਥੇ ਲੱਗੇ ਆ। ਤੇ ਧੰਨਵਾਦ ਮਹਾਂਪੁਰਖਾਂ ਦਾ ਵੀ। ਤੇ ਨਾਲ ਹੀ ਸੰਗਤ ਨੂੰ ਮੇਰੀ ਬੇਨਤੀ ਆ ਵੀ ਇੱਥੇ ਜ਼ਰੂਰੀ ਪਹੁੰਚੋ, ਥੋੜਾ ਥੋੜਾ ਟਾਈਮ ਕੱਢ ਕੇ ਵੀ ਮੇਰੇ ਭਰਾ ਆਓ। ਔਖੀ ਘੜੀ ਵਿੱਚ ਕਿਸੇ ਦੇ ਨਾਲ ਖਲੋ ਜਾਈਏ, ਉਹ ਗੱਲ ਹੀ ਯਾਦ ਰਹਿ ਜਾਂਦੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।